ਅੱਜ ਦਾ ਇਹ ਧਰਨਾ ਇਕੱਲਾ ਇੱਥੇ ਹੀ ਨਹੀਂ, ਸਮੁੱਚੇ ਦੇਸ਼ ਦੇ ਅੰਦਰ Centre of Indian Trade Union CITU ਦੇ ਸੱਦੇ ਤੇ ਅੱਜ ਜਿੱਥੇ ਆਂਗਣਵਾੜੀ ਮੁਲਾਜ਼ਮ ਭੈਣਾਂ ਸਾਰੇ ਦੇਸ਼ ਵਿੱਚ ਹੀ ਅੱਜ ਆਪਣਾ ਮੰਗ ਦਿਵਸ ਮਨਾ ਰਹੀਆਂ ਨੇ, ਉੱਥੇ ਨਾਲ ਹੀ ਦੇਸ਼ ਦੀ ਸਰਕਾਰ ਵੱਲੋਂ ਜਿਹੜੇ ਫੌਜਦਾਰੀ ਤਿੰਨ ਕਾਨੂੰਨ ਬਣਾਏ ਨੇ, ਉਹਨਾਂ ਕਾਨੂੰਨਾਂ ਦੇ ਨੂੰ ਰੱਦ ਕਰਨ ਲਈ ਅਤੇ ਚਾਰ ਲੇਬਰ ਕੋਡ ਰੱਦ ਕਰਨ ਵਾਸਤੇ ਮਨਰੇਗਾ ਆਪਣੇ ਜਿਹੜੇ ਆਂਗਣਵਾੜੀ, ਆਸ਼ਾ, ਮਿਡ ਡੇ ਮੀਲ ਕਾਮੇ ਨੇ, ਉਹਨਾਂ ਨੂੰ ਸੁਪਰੀਮ ਕੋਰਟ ਦੇ ਫੈਸਲੇ ਦੇ ਮੁਤਾਬਕ ਇਕੁਅਲ ਵਰਕ ਇਕੁਅਲ ਪੇ ਉਹ ਦਿੱਤੀ ਜਾਵੇ। ਇਸੇ ਤਰ੍ਹਾਂ ਮਨਰੇਗਾ ਮਜ਼ਦੂਰਾਂ ਦੀ ਦਿਹਾੜੀ ਹੈ ਜਿਹੜੀ, ਉਹ ਜਿਹੜੀ 44ਵੀਂ 45ਵੀਂ ਲੇਬਰ ਕਾਨਫਰੰਸ ਹੋਈ ਆ, ਉਸ ਕਾਨਫਰੰਸ ਦੇ ਮੁਤਾਬਕ 26,000 ਰੁਪਈਆ ਤਨਖਾਹ ਜਿਹੜੀ ਸਾਰੇ ਕਿਰਤੀਆਂ ਨੂੰ ਮਿਲਣੀ ਚਾਹੀਦੀ ਆ ਅਤੇ ਜਿਹੜੇ ਖੇਤ ਮਜ਼ਦੂਰ ਨੇ, ਖੇਤ ਮਜ਼ਦੂਰਾਂ ਨਾਲੋਂ ਮਨਰੇਗਾ ਮਜ਼ਦੂਰਾਂ ਨੂੰ ਦਿਹਾੜੀ ਜਿਹੜੀ ਆ ਉਹ ਘੱਟ ਦਿੱਤੀ ਜਾ ਰਹੀ ਆ। ਮਨਰੇਗਾ ਮਜ਼ਦੂਰਾਂ ਨੂੰ ਦਿਹਾੜੀ ਸਿਰਫ ਤੇ ਸਿਰਫ 322 ਦਿੱਤੀ ਜਾ ਰਹੀ ਆ, 322 ਰੁਪਏ, ਜਦ ਕਿ ਕਾਨੂੰਨ ਇਹ ਕਹਿੰਦਾ ਕਿ ਖੇਤ ਮਜ਼ਦੂਰਾਂ ਨਾਲੋਂ ਘੱਟ ਦਿਹਾੜੀ ਨਹੀਂ ਦਿੱਤੀ ਜਾ ਸਕਦੀ। ਖੇਤ ਮਜ਼ਦੂਰਾਂ ਦੀ ਦਿਹਾੜੀ 430 ਰੁਪਏ 70 ਪੈਸੇ ਆ। ਇਸ ਕਰਕੇ ਜਿੰਨਾ ਚਿਰ 700 ਰੁਪਏ ਦਿਹਾੜੀ 26,000 ਰੁਪਏ ਤਨਖਾਹ ਦੇ ਮੁਤਾਬਕ ਨਹੀਂ ਦਿੱਤੀ ਜਾਂਦੀ, ਓਨਾ ਚਿਰ 430 ਰੁਪਏ 70 ਪੈਸੇ ਜਿਹੜੀ ਮਨਰੇਗਾ ਮਜ਼ਦੂਰਾਂ ਦੀ ਦਿਹਾੜੀ ਕੀਤੀ ਜਾਵੇ।
ਅੱਜ ਤੁਹਾਡੀ ਮੰਗ ਨੂੰ ਕੀ ਕਹਿੰਦੇ ਪਏ ਨੇ?
ਇਹਨਾਂ ਨੇ ਤਹਿਸੀਲਦਾਰ ਸਾਹਿਬ, ਡਿਪਟੀ ਕਮਿਸ਼ਨਰ ਸਾਹਿਬ ਨੇ ਤਹਿਸੀਲਦਾਰ ਸਾਹਿਬ ਨੂੰ ਭੇਜਿਆ ਮੰਗ ਪੱਤਰ ਲੈਣ ਲਈ। ਅਸੀਂ ਸਾਰੇ ਦੇਸ਼ ਵਿੱਚ ਹੀ ਡਿਪਟੀ ਕਮਿਸ਼ਨਰਾਂ ਦੇ ਰਾਹੀਂ ਮੰਗ ਪੱਤਰ ਜਿਹੜੇ ਆ ਭਾਰਤ ਸਰਕਾਰ ਨੂੰ, ਜਿਹੜੀ ਸੀਤਾਰਮਨ ਆ ਖਜ਼ਾਨਾ ਮੰਤਰੀ ਉਸ ਨੂੰ ਅਤੇ ਪ੍ਰਧਾਨ ਮੰਤਰੀ ਦੇ ਸਿੱਧੇ ਨਾਂ ਉੱਤੇ, ਇਸੇ ਤਰ੍ਹਾਂ ਪੰਜਾਬ ਦੇ ਮੁੱਖ ਮੰਤਰੀ ਨੂੰ ਅਸੀਂ ਮੰਗ ਪੱਤਰ ਭੇਜਿਆ। ਇਹਨਾਂ ਨੇ ਸਾਨੂੰ ਤਹਿਸੀਲਦਾਰ ਸਾਹਿਬ ਨੇ ਵਿਸ਼ਵਾਸ ਦਿਵਾਇਆ ਕਿ ਅਸੀਂ ਇਹ ਮੰਗ ਪੱਤਰ ਆ ਜਿਹੜਾ ਹੂਬਹੂ ਜਿਹੜਾ ਮੇਲ ਦੇ ਰਾਹੀਂ ਅਸੀਂ ਪੰਜਾਬ ਦੀ ਸਰਕਾਰ ਨੂੰ ਵੀ, ਖਜ਼ਾਨਾ ਮੰਤਰੀ ਸੀਤਾਰਮਨ ਨੂੰ ਵੀ ਤੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਵੀ ਸਿੱਧਾ ਭੇਜ ਦਿਆਂਗੇ।
ਇਹਨਾਂ ਦਾ ਕਹਿਣਾ ਹੈ ਕਿ ਤੁਹਾਨੂੰ ਆਸ਼ਵਾਸਨ ਦੇ ਦਿੱਤਾ ਇਹਨਾਂ ਨੇ ਤੁਹਾਨੂੰ? ਆਸ਼ਵਾਸਨ ਦੇ ਦਿੱਤਾ।
ਇਹਨਾਂ ਨੇ ਵਿਸ਼ਵਾਸ ਦਿੱਤਾ, ਪਰ ਮੰਗਾਂ ਮੰਨਣ ਦਾ ਹਲੇ ਵਿਸ਼ਵਾਸ ਨਹੀਂ। ਜੇ ਮੰਗਾਂ ਨਾ ਮੰਨੀਆਂ, ਅਸੀਂ ਇਸ ਸੰਘਰਸ਼ ਨੂੰ ਹੋਰ ਤੇਜ਼ ਕਰਾਂਗੇ।
ਹਾਂਜੀ, ਕੀ ਕਹਿਣਾ ਚਾਹੁੰਦੇ ਜਿਹੜਾ ਤੁਸੀਂ ਅੱਜ ਇਹਨਾਂ ਦਾ ਮੰਗ?
ਹਾਂਜੀ, ਮੇਰੀ ਡਿਊਟੀ ਜੋ ਧਰਨਾ ਹੋ ਰਿਹਾ ਹੈ, ਇਹਦੇ ਵਿੱਚ ਜਥੇਬੰਦੀ ਵੱਲੋਂ ਜੋ ਵੀ ਮੰਗ ਪੱਤਰ ਸੀਗਾ, ਉਹ ਲੈਣ ਲਈ ਮਾਨਯੋਗ ਡਿਪਟੀ ਕਮਿਸ਼ਨਰ ਨੂੰ ਲੱਗੀ ਸੀ। ਉਹ ਮੈਂ ਮੰਗ ਪੱਤਰ ਪ੍ਰਾਪਤ ਕਰ ਲਿਆ। ਇਹ ਹੂਬਹੂ ਜੋ ਵੀ ਜਿੱਥੇ ਵੀ ਇਹਨਾਂ ਨੇ ਪਹੁੰਚਦਾ ਕਰਾਉਣਾ ਹੈ, ਉੱਥੇ ਪਹੁੰਚਦਾ ਕਰਤਾ ਜਾਊਗਾ। ਧੰਨਵਾਦ।
ਨਹੀਂ, ਇਹਨਾਂ ਦਾ ਕਹਿਣਾ ਹੈਗਾ ਜੇ ਮੰਗਾਂ ਨਾ ਪੂਰੀਆਂ ਹੋਈਆਂ ਸੜਕਾਂ
ਤੇ ਉਹ ਤਾਂ ਉਹ ਸਰਕਾਰ ਲੈਵਲ ਦਾ ਕੰਮ ਹੈ। ਜੋ ਸਾਡੀ ਡਿਊਟੀ ਸੀ, ਅਸੀਂ ਉਹ ਮੰਗ ਪੱਤਰ ਪ੍ਰਾਪਤ ਕਰ ਲਿਆ, ਸਰਕਾਰ ਤੇ ਪਹੁੰਚਦਾ ਕਰਤਾ।
ਜਾਣੀ ਇਹਨਾਂ ਵੱਲੋਂ ਪੂਰਾ ਆਸ਼ਵਾਸਨ ਦੇ ਰਹੇ ਹੋ?
ਮੈਂ ਵੇਖੋ ਜੀ, ਜੋ ਮੇਰੀ ਡਿਊਟੀ ਸੀ ਮੈਂ ਉਹ ਕਰ ਲਈ ਹੈ। ਜੋ ਮੰਗ ਪੱਤਰ ਪ੍ਰਾਪਤ ਕਰਨਾ ਹੀ ਕਰ ਲਿਆ, ਉਹ ਡੀਸੀ ਸਾਹਿਬ ਨੂੰ ਪਹੁੰਚਦਾ ਕਰ ਦੂੰਗਾ ਉੱਥੇ। ਇਹ ਸਰਕਾਰ ਲੈਵਲ ਦਾ ਮੈਟਰ ਹੈ।